ਸਾਹਿਬ, ਜਿਹੜੇ ਇੱਥੇ ਬੱਸ ਡਿੱਗੀ ਹੈ ਤੇ ਬਹੁਤ ਹੀ ਮਾੜੀ ਘਟਨਾ ਹੋਈ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋ?
ਜੀ ਜੀ
ਤੁਸੀਂ ਵੀ ਮੌਕੇ ਤੇ ਭੱਜ ਕੇ ਆਏ ਉਸੇ ਤਰ੍ਹਾਂ ਹੀ।
ਬੇਨਤੀ ਹੈ ਜੀ, ਮੈਨੂੰ ਜਦੋਂ ਹੀ ਮੈਨੂੰ ਫੋਨ ਤੇ ਪਤਾ ਲੱਗਾ ਕਿ ਮੈਸੇਜ ਕੀਤਾ ਤੇ ਮੈਂ ਉਦੋਂ ਹੀ ਭੱਜ ਕੇ ਆਇਆ। ਮੈਂ ਕਿਹਾ ਚਲੋ ਬੰਦਾ ਬੰਦੇ ਦਾ ਦਾਰੂ ਹੁੰਦਾ, ਤੇ ਅਸੀਂ ਟਰੈਕਟਰ ਟਰੂਟਰ ਵੀ ਲੈ ਕੇ ਆਏ ਆ, ਪਰ ਇੱਥੇ ਪਹਿਲਾਂ ਪਹੁੰਚ ਚੁੱਕੇ ਸੀਗੀ, ਪੁਲਿਸ ਫੋਰਸ ਪਹੁੰਚ ਚੁੱਕੀ ਸੀਗੀ ਤੇ ਪੈਸੇ ਇੱਥੇ ਲੱਗੇ ਹੋਏ ਸੀ ਕੱਢਣ ਬੱਚਿਆਂ ਨੂੰ। ਇੱਕ ਬੱਚਾ ਮਿਸਿੰਗ ਹੈ ਤੇ ਬਾਕੀ ਦੋ, ਸਾਨੂੰ ਪਤਾ ਲੱਗਾ ਵੀ ਦੋ ਮੌਤਾਂ ਤਾਂ ਹੋ ਗਈਆਂ ਸੀਗੀਆਂ ਤੇ ਬਾਕੀ ਹਸਪੀਟਲ ਲੈ ਕੇ ਗਏ ਆ। ਉੱਥੇ ਹੁਣ ਮੌਕੇ ਤੇ ਵੀ ਪਤਾ ਲੱਗੂ ਜਾ ਕੇ ਵੀ ਕਿੰਨੇ ਬੰਦੇ ਜਿਹੜੇ ਆ।
ਕਿੰਨੀਆਂ ਕੁ ਸਵਾਰੀਆਂ ਸੀਗੀਆਂ ਬਰਾੜ ਸਾਹਿਬ ਦੇ ਵਿੱਚ?
ਸਵਾਰੀਆਂ ਦੀ ਭਰੀ ਸੀ ਜੀ ਬੱਸ, ਪੰਤਾਲੀ ਚ ਪੰਤਾਲੀ।
ਪੂਰੀ ਫੁੱਲ ਭਰੀ ਸੀ। ਤੇ ਹਾਦਸਾ ਕਿਵੇਂ ਹੋਇਆ ਇਹ, ਤੁਸੀਂ ਇਹਦੇ ਬਾਰੇ ਕੁਛ?
ਇਹ ਆ ਟਰੱਕ ਦੇ ਨਾਲ ਐਕਸੀਡੈਂਟ ਹੁੰਦਿਆਂ ਹੁੰਦਿਆਂ ਬਚਾਉਂਦਿਆਂ ਬੱਸ ਇੱਧਰ ਨੂੰ ਪੁਲ ਦੇ ਗਰਿੱਲਾਂ ਤੇ ਵੱਜੀ ਤੇ ਗਰਿੱਲਾਂ ਨੂੰ ਭੰਨਦੀ ਹੋਈ ਵਿੱਚ ਥੱਲੇ ਡਿੱਗ ਪਈ। ਹਜੇ ਤਾਂ ਪਾਣੀ ਸੇਮ ਨਾਲੇ ਦੇ ਵਿੱਚ ਕਿਉਂਕਿ ਥੋੜ੍ਹਾ ਘੱਟ ਸੀਗਾ, ਜੇ ਪਾਣੀ ਵੱਧ ਹੁੰਦਾ ਤਾਂ ਹੋ ਸਕਦਾ ਵੀ ਬਚਾਉਣ ਦੇ ਵਿੱਚ ਵੀ ਪ੍ਰੋਬਲਮ ਆਉਣੀ ਸੀਗੀ ਤੇ ਹੋਰ ਜਿਹੜੀਆਂ ਸੀਗੀਆਂ ਮੌਤਾਂ ਦੀ ਗਿਣਤੀ ਵੀ ਵੱਧ ਜਾਣੀ ਸੀਗੀ। ਇੱਕ ਬੱਚਾ ਨਹੀਂ ਲੱਭ ਰਿਹਾ, ਉਹ ਬੱਚਾ ਹੋ ਸਕਦਾ ਬੱਸ ਦੇ ਥੱਲੇ ਹੋਵੇ ਜਾਂ ਕੋਈ ਹੋਰ ਵੀ ਵਿੱਚ ਹੋ ਸਕਦਾ ਵੀ ਵਿੱਚ ਥੱਲੇ ਕੋਈ ਹੋਣ।
ਬਾਰੀ ਖੁੱਲ ਗਈ, ਉਹ ਥੱਲੇ ਆ ਗਿਆ ਹੋਵੇ ਕੋਈ।
ਹਾਂ ਹਾਂ, ਤੇ ਉਹ ਹੁਣ ਤੋਂ ਕਰੇਨ ਮੰਗਾਈ, ਹੁਣ ਕਰੇਨ ਮੰਗਾਈ ਤੋਂ ਪਤਾ ਲੱਗੂਗਾ ਹੁਣ। ਹਾਂ, ਉਹ ਕਰੇਨ ਹੁਣ ਕੱਢ ਰਹੀ ਹੈ ਬਾਹਰ ਬੱਸ ਨੂੰ ਬਾਹਰ ਤੇ ਚੱਕੂਗੀ ਤੇ ਪਤਾ ਲੱਗੂ ਵੀ ਥੱਲੇ।
ਬਹੁਤ ਮਾੜੀ ਘਟਨਾ ਹੋਈ ਜੀ।
ਬਹੁਤ ਮਾੜੀ ਘਟਨਾ ਜੀ ਇਹ, ਬਹੁਤ ਦੇਖੋ ਦੁੱਖ ਦੀ ਗੱਲ ਹੈ ਵੀ ਇੱਕ ਜ਼ਿੰਦਗੀਆਂ ਦਾ ਖਤਮ ਹੋਣਾ, ਕਿਸੇ ਵੀ ਜ਼ਿੰਦਗੀ ਵੀ ਬੜੀ ਪਰਮਾਤਮਾ ਦੀ ਮੁੱਲੀ ਦੇਣ ਹੈ ਤੇ ਜ਼ਿੰਦਗੀ ਦਾ ਐਂ ਚਲੇ ਜਾਣਾ ਜਿਹੜਾ ਬਹੁਤ ਜਿਹੜਾ ਅਫਸੋਸਨਾਕ ਹੈ। ਇਹ ਹੁਣ ਗਲਤੀ ਜਿਹਦੀ ਵੀ ਗਲਤੀ ਹੈ, ਹੁਣ ਟਰੱਕ ਵਾਲੇ ਦੀ ਗਲਤੀ ਹੈ ਜਾਂ ਬੱਸ ਤੇਜ਼ੀ ਜਾਂ ਜਾ ਰਹੀ ਸੀ, ਇਹ ਤਾਂ ਹੁਣ ਮੌਕੇ ਤੇ ਜਿਹੜੇ ਵੇਖਣ ਵਾਲੇ ਦੱਸ ਸਕਦੇ ਆ, ਕਿਉਂਕਿ ਸਾਨੂੰ ਤਾਂ ਜਦੋਂ ਪਤਾ ਲੱਗਾ ਤੇ ਉਦੋਂ ਹੀ ਅਸੀਂ ਤਾਂ ਇੱਥੇ ਪਹੁੰਚੇ ਆ ਤੇ ਟਰੈਕਟਰ ਵੀ ਲੈ ਕੇ ਆਏ ਆ ਵੀ ਕੋਈ ਮਦਦ ਦੀ ਲੋੜ ਆ, ਪਰ ਉਹ ਕਰੇਨਾਂ ਵਗੈਰਾ ਕੰਮ ਇੱਥੇ ਟਰੈਕਟਰਾਂ ਦਾ ਨਹੀਂ ਗਾ, ਇੱਥੇ ਕੰਮ ਕਰੇਨਾਂ ਦਾ ਕੰਮ ਹੈ। ਤੇ ਡੀ ਸਾਹਿਬ, ਐਸ ਐਸ ਪੀ ਸਾਹਿਬ ਮੌਕੇ ਤੇ ਹੈ। ਹਾਂ, ਕਰਾਊਡ ਬਹੁਤ ਹੈਗੀ ਹੈ, ਵੇਖ ਦੇਖਣ ਵਾਲੇ ਵੀ ਬਹੁਤ ਆ ਜਾਂਦੇ ਆ। ਚਲੋ ਕਈ ਹਮਦਰਦੀ ਵਾਸਤੇ ਆਉਂਦੇ ਆ, ਕਈ ਤਮਾਸ਼ਗੀਰ ਵੀ ਹੁੰਦੇ ਆ। ਆਹ ਗੱਲ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ। ਬਰਾੜ ਸਾਹਿਬ ਨਾਲ ਗੱਲਬਾਤ ਕੀਤੀ, ਉਹਨਾਂ ਨੇ ਦੱਸਿਆ ਤੇ ਹੁਣ ਕਰੇਨ ਆ ਗਈ ਆ। ਕਰੇਨ ਵੀ ਇਹ ਜਿਹੜਾ ਇੱਥੇ ਹੁਣ ਰਾਹਤ ਦਾ ਕੰਮ ਕਰਨਗੇ। ਵੈਸੇ ਉਸੇ ਟਾਈਮ ਲੋਕਾਂ ਨੇ ਆ ਕੇ ਮਦਦ ਕੀਤੀ ਤੇ ਬਹੁਤ ਹੀ ਮੰਦਭਾਗੀ ਘਟਨਾ ਇਹ। ਇਹ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਅਸੀਂ ਕੋਟਕਪੂਰਾ ਰੋਡ ਫਰੀਦਕੋਟ ਵਿਖੇ ਸੇਮ ਨਾਲਾ ਤੋਂ। ਅੱਜ ਸਵੇਰ ਦਾ ਸਮਾਂ ਸੀ ਜਦੋਂ ਕਿ ਬੱਸ ਇਹਦੇ ਵਿੱਚ ਆ ਸੇਮ ਨਾਲੇ ਦੇ ਵਿੱਚ ਡਿੱਗ ਗਈ।